ਅੱਜ ਦਾ ਜਿਹੜਾ ਲਾਈਵ ਆਇਆ ਨਾ, ਇਹਦੇ ਵਿੱਚ ਇੱਕ ਰੀਜਨ ਹੈ ਕਿ ਸਾਡੇ ਏਰੀਏ ਵਿੱਚ ਬਹੁਤ ਲੋਕਾਂ ਨੇ ਬੱਲਾਂ ਲਾਈਆਂ ਕੱਦੂਆਂ ਦੀਆਂ ਤੇ ਘਰ ਦੀ ਸਬਜ਼ੀ ਖਾਤਰ, ਪਰ ਕਿਸੇ ਦੇ ਵੀ ਕੱਦੂ ਨਹੀਂ ਲੱਗੇ। ਬੱਲਾਂ ਬਹੁਤ ਵੱਡੀਆਂ ਵੱਡੀਆਂ ਹੋਈਆਂ ਪਈਆਂ। ਆਹ ਦੇਖ ਸਕਦੇ ਹੋ ਤੁਸੀਂ, ਆਹ ਕੱਦੂ ਸੁੱਕਿਆ ਪਿਆ, ਐਡਾ ਐਡਾ ਹੋ ਕੇ ਸੁੱਕ ਜਾਂਦਾ, ਉਵੇਂ ਕੱਦੂ ਲੱਗੇ ਤਾਂ ਬਹੁਤ ਹੈ। ਤੇ ਲਾਈਵ ਆਉਣ ਦਾ ਜਿਹੜਾ ਰੀਜਨ ਹੈ ਉਹ ਇਹ ਹੈ, ਕਿਸੇ ਵੀਰ ਭਰਾ ਨੂੰ ਜੇ ਪਤਾ ਹੋਵੇ ਵੀ ਕੱਦੂ ਸੁੱਕਣ ਦੀ ਵਜ੍ਹਾ ਕੀ ਹੈ, ਮਤਲਬ ਕੋਈ ਇਹਦਾ ਇਲਾਜ ਜਾਣਦਾ ਹੋਵੇ, ਕੋਈ ਚੀਜ਼ ਦੀ ਧੂਣੀ ਕਰਨੀ ਆ ਆਪਾਂ, ਜਾਂ ਇਹਨੂੰ ਆਪਾਂ ਕੋਈ ਹੋਰ ਕੋਈ ਤਰੀਕਾ ਹੋਵੇ ਦੇਸੀ, ਕਿਸੇ ਵੀਰ ਭਰਾ ਨੂੰ, ਬਜ਼ੁਰਗ ਨੂੰ ਪਤਾ ਹੋਵੇ, ਜ਼ਰੂਰ ਦੱਸਿਓ, ਤਾਂ ਕਿ ਆਪਾਂ ਉਹ ਇਲਾਜ ਕਰ ਸਕੀਏ। ਕਿਉਂਕਿ ਇਹ ਇੱਕ ਵੱਲ ਦਾ ਮਸਲਾ ਨਹੀਂ ਗਾ, ਸਾਡਾ ਪੂਰਾ ਹਨੂੰਮਾਨਗੜ੍ਹ ਏਰੀਏ ਦੇ ਵਿੱਚ ਹਰ ਕੋਈ ਬੱਲਾਂ ਲਾਉਂਦਾ, ਕਿਸੇ ਦੇ ਵੀ ਕੱਦੂ ਨਹੀਂ ਲੱਗੇਗੇ। ਤੇ ਘਰ ਦੀ ਸਬਜ਼ੀ ਦੀ ਰੀਸ ਨਹੀਂ ਹੁੰਦੀ, ਇਹ ਤੁਹਾਨੂੰ ਪਤਾ ਸਾਰੇ ਵੀਰਾਂ ਨੂੰ। ਤਾਂ ਕਰਕੇ ਜਿਹਨੂੰ ਵੀ ਪਤਾ ਹੋਵੇ ਕਮੈਂਟ ਵਿੱਚ ਜ਼ਰੂਰ ਲਿਖਿਓ ਕਿ ਆਪਾਂ ਕੀ ਕਰੀਏ ਜਿਹਦੇ ਨਾਲ ਕੱਦੂ ਸੁੱਕਣ ਨਾ, ਇਹ ਜ਼ਰੂਰ ਦੱਸਿਓ। ਤੇ ਲਾਈਵ ਆਈ ਤਾਂ ਇਹ ਕਰਕੇ ਹੈ ਕਿ ਇਹ ਬੱਲ ਕੱਦੂਆਂ ਦੀ ਆ, ਇਹਨੂੰ ਕੱਦੂ ਲੱਗਦੇ ਆ, ਸੁੱਕ ਜਾਂਦੇ ਆ। ਤਾਂ ਸੋਸ਼ਲ ਮੀਡੀਆ ਦੇ ਜ਼ਰੀਏ ਆਪਾਂ ਇਹ ਜਾਣਨਾ ਚਾਹੁੰਦੇ ਹਾਂ ਕਿ ਕਿਸੇ ਨੂੰ ਪਤਾ ਹੋਵੇ ਕਿ ਆਪਾਂ ਕਾਹਦੀ ਧੂਣੀ ਦੇਈਏ, ਕੀ ਕਰੀਏ ਜਿਹਦੇ ਨਾਲ ਕੱਦੂ ਸੁੱਕਣ ਨਾ, ਛੋਟੇ ਛੋਟੇ ਲੱਗ ਕੇ। ਤਾਂ ਜ਼ਰੂਰ ਇਹ ਕਮੈਂਟ ਦੇ ਵਿੱਚ ਲਿਖਿਓ ਤੁਸੀਂ, ਜੇ ਕਿਸੇ ਵੀਰ ਭਰਾ ਨੂੰ, ਬਜ਼ੁਰਗ ਨੂੰ ਇਹ ਚੀਜ਼ ਦਾ ਪਤਾ ਹੋਵੇ ਤਾਂ।